ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਜੀ ਆਪਣੀ ਬਾਡੀ ਦੇ ਵਿੱਚੋਂ 3 ਮਹੀਨਿਆਂ ਦੇ ਵਿੱਚ 25 ਪਲੱਸ ਵਜਨ ਘਟਾਇਆ। ਤੇ ਕਈ ਸਾਨੂੰ ਸਵਾਲ ਕਰਦੇ ਆ, ਜਿਹੜੇ ਸੰਤਰੇਨ ਜੀ ਤੁਸੀਂ ਉਹ ਪੀਂਦੇ ਹੋ, ਉਹ ਕੀ ਚੀਜ਼ ਆ? ਇਹ ਜਿਹੜਾ ਕਾਲਾ ਕਾਲਾ ਜਿਹਾ, ਇਹ ਕੀ ਚੀਜ਼ ਆ? ਸੋ ਇਹ ਹੈ ਏ ਫਰੈਕਸ ਐਲੋਵੀਰਾ ਪਾ ਕੇ ਲੈਂਦੇ ਆ ਤੇ ਸਿੰਪਲੀ ਪਾ ਲੈਂਦੇ ਆ ਵਿੱਚ। ਤੇ ਇਹ ਕਰਦੀ ਕੀ ਆ? ਤੇ ਜਿੰਨੀ ਵੀ ਸਾਡੇ ਅੰਦਰ ਵਿਜ਼ਲ ਫੈਟ ਆ, ਜਿੰਨੀ ਵੀ ਸਾਡੇ ਅੰਦਰ ਵਿਜ਼ਲ ਫੈਟ ਆ, ਤੇ ਉਹ ਵਿਜ਼ਲ ਫੈਟ ਕੀ ਕਰਦੇ ਤੁਹਾਨੂੰ ਦਿਖਾਉਣਾ ਅੱਜ ਮੈਂ। ਤੇ ਜਿਹੜੀ ਵਿਜ਼ਲ ਫੈਟ ਆ ਉਹ ਇਹ ਆ, ਦੇਖੋ ਧਿਆਨ ਦੇ ਨਾਲ, ਆ ਅੰਦਰ ਜਿਹੜੀ ਦਿਖ ਰਹੀ ਆ ਨਾ ਆਹ, ਇਹ ਜਿਹੜੀ ਇਹਨੂੰ ਵਿਜ਼ਲ ਫੈਟ ਕਹਿੰਦੇ ਨੇ। ਇਹ ਜਦੋਂ ਸਾਡੇ ਵਿਜ਼ਲ ਫੈਟ ਅੰਦਰ ਤੇ ਹਾਰਟ ਤੇ ਆ ਗਈ ਤਾਂ ਹਾਰਟ ਅਟੈਕ ਹੋ ਜਾਂਦਾ, ਤੇ ਢੂਹੀ ਦੀ ਰੀੜ੍ਹ ਦੀ ਹੱਡੀ ਤੇ ਆ ਗਈ ਤਾਂ ਕੋਈ ਵੀ ਡਾਕਟਰ ਨਹੀਂ ਵੀ ਇਹ ਰੀੜ੍ਹ ਦੀ ਹੱਡੀ ਦਾ ਬੰਦ ਕਰ ਦੂ ਦਰਦ। ਤੇ ਦਰਦ ਨਹੀਂ ਬੰਦ, ਜਦੋਂ ਤੁਸੀਂ ਡਾਕਟਰਾਂ ਦੇ ਕੋਲ ਜਾਓਗੇ ਕੋਈ ਚੇਪੀਆਂ ਲਾ ਦੂਗਾ, ਕੋਈ ਗਲਾਸ ਗੜਵੀਏ ਲਾ ਦਿੰਦਾ। ਬਹੁਤ ਸਾਡੇ ਨਾਲ ਇਹ ਚੀਜ਼ਾਂ ਹੋਈਆਂ ਨੇ, ਮੇਰੇ ਨਾਲ ਵੀ, ਸਿੰਘਣੀ ਨਾਲ ਵੀ। ਤੇ ਜਦੋਂ ਸਾਡੇ ਸਰੀਰ ਦੇ ਅੰਦਰ ਇਹ ਵਿਜ਼ਲ ਫੈਟ ਫੈਲ ਜਾਂਦੀ ਆ, ਬਲੋਕਿੰਗ ਹੋਣ ਲੱਗ ਜਾਂਦੀ ਆ, ਦਰਦ ਹੋਣ ਲੱਗਦਾ ਸਰੀਰ ਦੇ ਵਿੱਚ, ਠੀਕ ਆ। ਤੇ ਇਹ ਜਿਹੜੀ ਤੁਹਾਨੂੰ ਦਿਖਾਈ ਆ ਏ ਫਰੈਕਸ ਆ ਜਿਹੜੀ, ਇਹ ਅਸੀਂ ਲੈਂਦੇ ਆ, ਇਹ ਏ ਫਰੈਕਸ, ਤੇ ਇਹ ਆਪਣੇ ਅੰਦਰੋਂ ਵਿਜ਼ਲ ਫੈਟ ਸਾਰੀ ਕੱਢ ਦਿੰਦੀ, ਜਿੰਨੀ ਵੀ ਬਲੋਕਿੰਗਾਂ ਨੇ ਤੇ ਸਾਰੀਆਂ ਬਲੋਕਿੰਗਾਂ ਕੱਢ ਦਿੰਦੀ ਆ, ਤੇ ਇੱਕ ਵੀ ਬਲੋਕਿੰਗ ਨਹੀਂ ਰਹਿਣ ਦਿੰਦੀ, ਦਰਦ ਨਹੀਂ ਰਹਿਣ ਦਿੰਦੀ। ਭਾਵੇਂ ਕੰਪਨੀ ਕਲੇਮ ਨਹੀਂ ਕਰਦੀ ਦੁੱਖਾਂ ਦਾ, ਪਰ ਮੈਂ 100%, 150% ਦਾਅਵਾ ਕਰਦਾ ਇਸ ਚੀਜ਼ ਦਾ ਕਿ ਜਿੰਨੇ ਵੀ ਦੁੱਖ ਨੇ ਇਹ ਸਰੀਰ ਚੋਂ ਇੱਕ ਵੀ ਰਹਿਣ ਨਹੀਂ ਦਿੰਦੀ। ਭਾਵੇਂ ਕੰਪਨੀ ਸਾਡੇ ਸੀਨੀਅਰ ਕਲੇਮ ਨਹੀਂ ਕਰਦੇ, ਪਰ ਜਿੰਨੇ ਵੀ ਹਨ ਇੱਕ ਵੀ ਦੁੱਖ ਰਹਿਣ ਨਹੀਂ ਦਿੰਦੀ। ਤੇ ਵੀਲ ਫੈਟ ਤਾਂ ਬਹੁਤ ਖਤਰਨਾਕ, ਤੁਸੀਂ ਚੈੱਕ ਕਰੋ। ਇਹ ਜੋ ਤੁਸੀਂ ਦੇਖ ਰਹੇ, ਇਹ ਖੂਨ ਵਾਲੀ ਨਾੜੀ ਆ, ਤੇ ਆਹ ਪੀਲੀ ਪੀਲੀ ਤੁਸੀਂ ਵੇਖ ਰਹੇ, ਇਹ ਫੈਟ ਆ। ਆਹ ਫੈਟ ਨੇ ਕੀ ਕਰਿਆ, ਜਿਹੜੀ ਆਹ ਨਾਲੀ ਆ ਖੂਨ ਵਾਲੇ, ਆਹ ਕਲਾਉਡ ਦਿਖ ਰਹੇ ਨੇ। ਤੇ ਇਹ ਜਦੋਂ ਡਾਕਟਰ ਕਹਿਣਗੇ ਜੀ ਖੂਨ ਗਾੜ੍ਹਾ ਜੀ, ਇਹਦਾ ਮਤਲਬ ਖੂਨ ਪਤਲਾ, ਵੀ ਇਹਦੇ ਵਿੱਚ ਦੀ ਲੰਘੀ ਜਾਊਗਾ ਚੰਗੀ ਤਰ੍ਹਾਂ। ਤੇ ਇੱਥੇ ਇਸੇ ਜਗ੍ਹਾ ਤੇ ਸਟੰਟ ਪਾਏ ਜਾਂਦੇ ਨੇ। ਇੱਕ ਸਟੰਟ ਪਾ ਜੂ, ਵਿਜ਼ਲ ਫੈਟ ਨੇ ਨਹੀਂ ਘਟਣਾ, ਤੇ ਫਿਰ ਦੂਜਾ ਵੀ ਤੀਜਾ ਦਾ ਸਟੰਟ ਪੈਂਦੇ ਨਹੀਂ। ਤੇ ਕਿਉਂ ਨਾ ਆਪਾਂ ਇਹ ਵਿਜ਼ਲ ਫੈਟ ਚੱਕ ਦਈਏ ਤੇ ਜਿਹੜੀ ਆਪਣੇ ਖੂਨ ਵਾਲਾ ਸਰਕਲ ਹੈ ਇਹ ਖੁੱਲ੍ਹਾ ਹੋ ਜਾਏ।
ਤੇ ਇਹ ਜਿਹੜਾ ਵਿਜ਼ਲ ਫੈਟ ਆ ਤੇ ਜਿਹੜੀ ਤੁਸੀਂ ਇਹ ਏ ਫਰੈਕਸ ਦੇਖ ਰਹੇ ਹੋ, ਇਹਨੇ ਹੀ ਚੱਕਣੀ, ਇਹ ਤੋਂ ਬਿਨਾਂ ਨਹੀਂ ਹੁੰਦਾ। ਤੁਹਾਡਾ ਵਜਨ ਘਟਦਾ ਨਹੀਂ। ਮੈਂ ਬਹੁਤ ਕਦੇ ਜਲ ਜੀਰਾ ਪੀ ਲਿਆ, ਕਦੇ ਸੌਂਫ ਜਵੈਣ ਤੇ ਨਿੰਬੂ ਪਾਣੀ ਪੀ ਲਓ ਜੀ, ਉਹ ਕਰ ਲਓ, ਆਹ ਕਰ ਲਓ, ਬਹੁਤ ਜਿਹੜਾ ਵੀ ਕੁਝ ਦੱਸਦਾ ਰਿਹਾ ਤੇ 10 ਸਾਲਾਂ ਦੇ ਵਿੱਚ ਮੈਂ ਕਰਦਾ ਰਿਹਾ। ਤੇ ਖਾਣ ਪੀਣ ਦਾ ਢੰਗ ਤਰੀਕਾ ਨਹੀਂ ਸੀ, ਪਾਣੀ ਪੀਣ ਦਾ ਢੰਗ ਤਰੀਕਾ ਨਹੀਂ ਸੀ। ਸਾਡੇ ਸੀਨੀਅਰ ਕੋਚ ਮੈਡਮ ਪ੍ਰਦੀਪ ਕੌਰ ਤੇ ਮੈਡਮ ਸਤਵਿੰਦਰ ਕੌਰ, ਹੋਰ ਸਾਰੀ ਅਪਲਾਈਨ ਜਿੰਨੇ ਵੀ ਹਨ ਸਾਡੇ ਸੀਨੀਅਰ, ਉਹਨਾਂ ਨੇ ਜਦੋਂ ਗਾਈਡ ਕੀਤਾ ਵੀ 20 ਕਿਲੋ ਮਗਰ 1 ਲੀਟਰ ਪਾਣੀ ਪੀਣਾ, 20 ਕਿਲੋ ਵਜਨ ਮਗਰ 1 ਲੀਟਰ ਪਾਣੀ ਪੀਣਾ। ਜੇ 80 ਕਿਲੋ ਵਜਨ ਆ ਤਾਂ 4 ਕਿਲੋ ਪਾਣੀ ਪੀਣਾ, 4 ਲੀਟਰ। ਤੇ ਪਾਣੀ ਪੀਣਾ ਕਿਵੇਂ ਆ? ਆਪਾਂ ਕੀ ਕਰਦੇ, ਖੜ ਖੜ ਕੇ ਪਾਣੀ ਪੀ ਲੈਂਦੇ ਆ ਤੇ ਉਹ ਸਾਡੇ ਹਾਰਟ ਤੇ ਅਟੈਕ ਕਰਦਾ। ਪਾਣੀ ਜਦੋਂ ਵੀ ਪੀਣਾ, ਬੈਠ ਕੇ ਪੀਣਾ। ਸਾਡੀ ਬੋਡੀ ਨੂੰ ਤਿੰਨ ਲੌਕ ਲੱਗਦੇ ਨੇ ਤੇ ਜੋ ਸਾਨੂੰ ਸੀਨੀਅਰ ਦੱਸਦੇ ਨੇ ਸਾਡੇ ਕੋਚ, ਤੇ ਪਾਣੀ ਬੈਠ ਕੇ ਲੈਣਾ। ਤੇ ਇਹ ਜਦੋਂ ਅਸੀਂ ਇਹ ਦਵਾਈ ਲੈਂਦੇ ਆ, ਸ਼ੇਕ ਲੈਂਦੇ ਆ, ਇਹ ਫਲੈਕਸ ਲੈਂਦੇ ਆ, ਤੇ ਇਹਦੇ ਨਾਲ ਵਜਨ ਘਟ ਜਾਂਦਾ। ਹੁਣ ਇੱਥੇ ਵਜਨ ਘਟਣ ਦਾ ਮਸਲਾ ਤਾਂ ਖਤਮ ਹੀ ਹੋ ਗਿਆ। ਵਜਨ ਤਾਂ ਘਟਾਉਂਦੀ ਘਟਾਉਂਦੀ ਜਿਹੜੇ ਪਤਲੇ ਨੇ, ਅੰਡਰਵੇਟ ਨੇ, ਉਹਨਾਂ ਨੂੰ ਮੋਟੇ ਕਰਦੀ ਆ। ਬੇਟੀ ਦਾ ਮੈਂ ਵਜਨ 3 ਮਹੀਨੇ 'ਚ 5 ਕਿਲੋ ਵਧਾਇਆ। ਵੱਧਦਾ ਗ੍ਰਾਮਾਂ ਦੇ ਵਿੱਚ ਆ, ਘਟਦਾ ਕਿਲੋਆਂ ਦੇ ਵਿੱਚ ਆ। ਸੋ ਇਸ ਕਰਕੇ ਜਿਨ੍ਹਾਂ ਨੇ ਇਹ ਲਾਹਾ ਲੈਣਾ, ਉਹ ਮੇਰੇ ਨਾਲ ਸੰਪਰਕ ਕਰ ਸਕਦੇ ਨੇ। ਨੰਬਰ ਮੇਰਾ 946443598001, 100% ਗਾਰੰਟੀ। ਨੰਬਰ ਦੁਬਾਰਾ ਫੇਰ ਲਿਖ ਲਓ, 946443598001। ਤੇ ਇਹਨੇ ਤੁਹਾਡਾ ਵਜਨ ਘਟਾਉਣਾ ਹੈ, 5 ਤੋਂ ਲੈ ਕੇ 10 ਕਿਲੋ ਤੱਕ ਮਹੀਨੇ ਦੇ ਵਿੱਚ ਵਜਨ ਚੱਕ ਜਾਂਦੀ ਆ। ਜਿਵੇਂ ਜਿਵੇਂ ਅਸੀਂ ਦੱਸਾਂਗੇ, ਉਸੇ ਤਰ੍ਹਾਂ ਇਹ ਤੁਹਾਨੂੰ ਚੱਲਣਾ ਪੈਣਾ। ਤੇ ਮੇਰਾ ਵਜਨ 25 ਤੋਂ ਪਲੱਸ ਘਟਿਆ, ਸਿੰਘਣੀ ਦਾ ਵਜਨ 18 ਕਿਲੋ ਘਟਿਆ, ਬੇਟੇ ਦਾ 7 ਕਿਲੋ ਵਜਨ ਘਟਿਆ, ਬੇਟੀ ਦਾ 5 ਕਿਲੋ ਵਜਨ ਵਧਾਇਆ, ਅੰਡਰਵੇਟ ਸੀ। ਤੇ ਇਹਦੇ ਨਾਲ ਜਿਹੜਾ ਆਪਣਾ ਰੰਗ ਰੂਪ ਆ, ਉਹ ਵੀ ਬਿਲਕੁਲ ਸਾਫ਼ ਹੁੰਦਾ, ਚਮੜੀ ਜਿਹੜੀ ਬਿਲਕੁਲ ਸਾਫ਼ ਹੁੰਦੀ ਆ ਤੇ ਇੱਕ ਵੀ ਦੁੱਖ ਇਹ ਅੰਦਰ ਰਹਿਣ ਨਹੀਂ ਦਿੰਦੀ। ਸਾਰੀ ਗੱਲ ਕੀ ਆ, ਕੰਪਨੀ ਭਾਵੇਂ ਸਾਡੀ ਕਲੇਮ ਨਹੀਂ ਕਰਦੀ, ਪਰ ਜਿਹੜਾ ਅੰਦਰੋਂ ਜਦੋਂ ਆਪਣੇ ਵਿਜ਼ਲ ਫੈਟ ਨਿਕਲ ਜਾਂਦੀ ਆ, ਤੇ ਵਿਜ਼ਲ ਫੈਟ ਕਰਨ ਹੀ ਕਰਕੇ ਸਾਨੂੰ ਸਾਹ ਚੜ੍ਹਦਾ, ਬੋਲਿਆ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ, ਬੈਠੇ ਉੱਠਿਆ ਨਹੀਂ ਜਾਂਦਾ। ਇਹ ਸਭ ਕੁਝ ਮੇਰੇ ਨਾਲ ਹੋ ਰਿਹਾ ਸੀ। ਅੱਜ ਤੋਂ 3 ਮਹੀਨੇ ਪਿੱਛੇ ਮੈਥੋਂ ਥੋੜ੍ਹਾ ਜਿਹਾ ਨਹੀਂ ਜਾਇਜ਼ ਤੁਰਿਆ ਜਾਂਦੇ। ਤੁਸੀਂ ਮੇਰਾ ਸਾਰਿਆਂ ਨੇ ਦੇਖੀ ਆ ਸਰੀਰ, ਕਿੰਨਾ ਸਰੀਰ ਭਾਰਾ ਹੋ ਗਿਆ ਜੀ, ਫੋਟੋ 'ਚ ਵੀ ਤੁਸੀਂ ਦੇਖ ਰਹੇ ਹੋ ਤੇ ਕਿੰਨਾ ਸਰੀਰ ਭਾਰਾ ਹੋ ਗਿਆ ਸੀ, ਤੁਰਿਆ ਨਹੀਂ ਜਾਂਦਾ ਸੀ, ਬੋਲਿਆ ਨਹੀਂ ਜਾਂਦਾ ਸੀ, ਸਾਹ ਚੜ੍ਹਦਾ ਸੀ। ਤੇ ਜਦੋਂ ਫੋਨ ਲਾ ਲੈਂਦੇ ਕਿਸੇ ਨੂੰ, ਐਂ ਲੱਗਦਾ ਕਿਹਨੂੰ ਲਾ ਲਿਆ, ਫਿਰ ਦੇਖਣਾ ਪੈਂਦਾ ਸੀ। ਤੇ ਹੁਣ ਇਹ ਬਹੁਤ ਵੱਡੀ ਕਿਰਪਾ ਹੋ ਰਹੀ ਆ। ਸੀਨੀਅਰ ਕੋਚਾਂ ਦਾ ਮੈਂ ਧੰਨਵਾਦ ਕਰਦਾ। ਤੇ ਸਾਹ ਬੜਾ ਚੜ੍ਹਦਾ ਸੀ, ਜਦੋਂ ਕੀਰਤਨ ਕਰਦੇ ਬੈਠਿਆ ਨਹੀਂ ਜਾਂਦਾ ਸੀ, ਉਹ ਕਰਦਾ ਜੀ ਕਰਦਾ ਸੀ ਲੱਤਾਂ ਸਿੱਧੀਆਂ ਕਰ ਲਈਏ, ਐਂ ਕਰ ਲਈਏ, ਤੇ ਅਰਦਾਸ ਨਹੀਂ ਕੀਤੀ ਜਾਂਦੀ ਸੀ ਖੜ੍ਹ ਕੇ। ਤੇ ਇਹ ਤਾਂ ਬਾਈ ਇੱਕ ਜਾਦੂ ਆ। 3 ਮਹੀਨਿਆਂ ਦੇ ਵਿੱਚ ਬਹੁਤ ਹੀ ਓਕੇ ਆ ਕੰਮ ਸਾਰਾ, ਤੇ ਸਾਹ ਵੀ ਨਹੀਂ ਚੜ੍ਹਦਾ, ਗੋਡੇ ਵੀ ਨਹੀਂ ਦੁਖਦੇ। ਗੋਡੇ ਬੜੇ ਦੁਖਦੇ, ਕਦੇ ਪੱਟੀ ਇੱਥੇ ਲਵਾ, ਕਦੇ ਇੱਥੇ ਲਵਾ, ਕਦੇ ਇੱਥੇ। ਬਿਲਕੁਲ ਗੋਡੇ ਵੀ ਐਨ ਓਕੇ ਨੇ, ਢੂਹੀ ਵੀ ਓਕੇ ਆ। ਮੇਰੀ ਵੀ ਸਿੰਘਣੀ ਦੀ ਐਲਰਜੀ ਇੰਨੀ ਸੀ, ਮੇਰੇ ਖਿਆਲ 2 ਲੱਖ ਦੀ ਦਵਾਈ ਖਵਾ ਦਿੱਤੀ ਤੇ ਲੋਟ ਨਹੀਂ। ਜਿਵੇਂ ਉਹਨੂੰ ਕਹਿੰਦਾ ਸੀ ਵੀ ਰੋਟੀ ਘਟਾ ਲਾ, ਅੱਗੋਂ ਕਹਿੰਦੇ ਸੀ ਵੀ ਤੁਸੀਂ ਤਾਂ ਮੈਨੂੰ ਖਾਂਦੇ ਨੂੰ ਜਰਦੇ ਨਹੀਂ, ਦਵਾਈ ਦਵਾਉਣ ਦੇ ਮਾਰੇ ਤੁਸੀਂ ਆਹ ਗੱਲ ਕਹਿ ਦਿੰਦੇ ਹੋ। ਪਰ ਇਹ ਸੱਚ ਆ ਕਿ ਹਰਬਲ ਤੋਂ ਬਿਨਾਂ, ਇਹ ਫਲੈਕਸ ਤੋਂ ਬਿਨਾਂ ਨਾ ਸਰੀਰ ਘਟ ਸਕਦਾ ਤੇ ਨਾ ਕੋਈ ਘਟਾ ਸਕਦਾ। ਇਹਦੇ ਵਿੱਚ ਹੈਲਥ ਵੀ ਆ, ਵੈਲਥ ਵੀ ਆ, ਤੇ ਸਾਰੀ ਚੀਜ਼ ਦਾ ਸਾਡੇ ਸੀਨੀਅਰ ਕੋਚ ਧਿਆਨ ਰੱਖਦੇ ਨੇ। ਰੋਜ਼ ਸਾਡੀ ਜ਼ੂਮ ਕਲਾਸ ਲੱਗਦੀ ਆ ਤੇ ਉਹਦੇ ਨਾਲ ਵੀ ਆਪਾਂ ਜੁੜ ਸਕਦੇ ਹਾਂ। ਆਪਣੇ ਮੋਬਾਈਲ ਦੇ ਉੱਪਰ ਜ਼ੂਮ ਐਪ ਡਾਊਨਲੋਡ ਕਰ ਸਕਦੇ ਹੋ ਤੁਸੀਂ ਤੇ ਉਸ ਤੋਂ ਬਾਅਦ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਲਿੰਕ ਭੇਜਿਆ ਜਾਵੇਗਾ, ਲਿੰਕ ਨੂੰ ਓਕੇ ਕਰੋਗੇ ਤੇ ਉਹਦੇ ਉੱਤੇ ਆਪਸ਼ਨ ਆਉਂਦੀ ਆ, ਆਪਣਾ ਨਾਮ ਭਰ ਲਓ ਤੇ PK11 ਭਰ ਕੇ ਤੇ ਜਦੋਂ ਓਕੇ ਕਰੋਗੇ, ਕਲਾਸ ਚੱਲ ਪੈਣੀ ਆ। ਜੇਕਰ ਸਾਨੂੰ ਨਹੀਂ ਪਤਾ ਲੱਗਣਾ ਕਲਾਸ ਦਾ, ਤੇ ਜਿਵੇਂ ਆਪਣਾ ਮੋਬਾਈਲ ਹੁੰਦਾ, ਜਦੋਂ ਉਹਨੂੰ ਟੱਚ ਕਰਾਂਗੇ ਮੋਬਾਈਲ ਨੂੰ, ਥੱਲੇ ਆਪਸ਼ਨ ਆ ਜਾਣੀ, ਉਹਨੂੰ ਦੱਬੋਗੇ ਤਾਂ ਆਪਣਾ ਕੈਮਰਾ ਔਨ ਹੋ ਜਾਂਦਾ। ਇਸ ਤਰ੍ਹਾਂ ਜਿਵੇਂ ਆਪਾਂ ਵੀਡੀਓ ਕਾਲ ਕਰਦੇ, ਉਹ ਲਾਈਵ ਚੱਲਦਾ। ਤੋ ਜ਼ੂਮ ਕਲਾਸ ਤੋਂ ਲਾਹਾ ਲਵੋ ਤੇ ਸਰੀਰ ਘਟਾਓ। ਇਹਦੇ ਨਾਲ, ਇਹ ਤੋਂ ਬਿਨਾਂ ਸਰੀਰ ਨਹੀਂ ਘਟ ਸਕਦਾ। ਇਹ ਮੇਰਾ ਪੱਕਾ ਤਜਰਬਾ, ਮੇਰਾ ਨਹੀਂ, ਸਾਰੇ ਸੀਨੀਅਰਾਂ ਦਾ, ਸਾਰਿਆਂ ਦੇ ਪੱਕਾ ਤਜਰਬਾ। 62-62 ਕਿਲੋ ਵਜਨ, 50-50 ਕਿਲੋ ਵਜਨ, 70-70 ਕਿਲੋ ਵਜਨ, 30-30 ਕਿਲੋ ਵਜਨ। ਮੈਂ ਕਿਹਾ ਵੀ ਜਿਹੜੇ ਇੰਨੇ ਇੰਨੇ ਭਾਰੇ ਸੀ, ਥੰਮ ਸੀ, ਉਹ ਅੱਜ ਨਾਰਮਲ ਹੋਏ ਪਏ ਨੇ। ਤੇ ਦੇਖ ਕੇ ਨਹੀਂ ਪਤਾ ਲੱਗਦਾ, ਇਹੋ ਜਿਹੇ ਸਰੀਰ ਬਣ ਜਾਂਦੇ ਨੇ ਜਿਹੇ ਜਿਹੇ ਆਪਣੇ 20 ਸਾਲ ਪਿੱਛੇ ਸਰੀਰ ਹੁੰਦੇ ਸੀ। ਕਿਉਂ ਨਾ ਫਿਰ ਅਸੀਂ ਹਰਬਲ ਜੁਆਇਨ ਕਰ ਲਈਏ, ਕਿਉਂ ਨਾ ਲੈ ਲਈਏ? ਮੈਂ ਆਪ ਲੈ ਰਿਹਾ, ਮੇਰਾ ਪਰਿਵਾਰ ਲੈ ਰਿਹਾ ਤੇ ਸਾਰੇ ਸੁਖੀ ਵਸ ਰਿਹਾ, ਨਾ ਕੋਈ ਦੁੱਖ ਨਾ ਕੋਈ ਭੁੱਖ, ਤੇ ਆਪਣਾ ਆਨੰਦ ਨਾਲ ਇਹ ਫਲੈਕਸ ਪੀਂਦੇ ਆ। ਖਾਣਾ ਪੀਣਾ ਹੀ ਚੇਂਜ ਕਰਦੇ ਆ, ਹੋਰ ਕੀ ਕਰਦੇ ਆ ਯਾਰ ਅਸੀਂ? ਲੈ ਲਓ ਤੁਸੀਂ, ਵਧੀਆ ਰਹੋਗੇ ਜੇ ਸਰੀਰ ਤੰਦਰੁਸਤ ਪਾਉਣਾ। ਪੂਰੀ ਜ਼ਿੰਦਗੀ ਭੋਗ ਕੇ ਜਾਓਗੇ। ਇਹ ਐਫਰੈਕਸ ਬਹੁਤ ਵਧੀਆ।
ਜੋ ਅਸੀਂ ਲੈਂਦੇ ਹਾਂ। ਇਹ ਗੱਲਾਂ ਬਹੁਤ ਵਧੀਆ ਨੇ। ਜ਼ੂਮ ਕਲਾਸ ਸਾਡੀ ਸੁਣਿਆ ਕਰੋ, ਸਵੇਰੇ 7 ਵਜੇ ਲੱਗਦੀ ਹੈ, 7 ਤੋਂ 8, ਤੇ ਦੁਪਹਿਰੇ 3 ਵਜੇ ਲੱਗਦੀ ਆ, ਤੇ ਉਸ ਤੋਂ ਬਾਅਦ ਸ਼ਾਮ ਨੂੰ 7 ਤੋਂ 8 ਲੱਗਦੀ ਆ, 8 ਤੋਂ ਕਈ ਵਾਰ 10 ਵੀ ਲੱਗ ਜਾਂਦੀ ਹੈ ਨਾਲ। ਇਹ ਤੋਂ ਬਿਨਾਂ ਚੇਤਾ ਰੱਖਿਓ, ਇਹ ਤੋਂ ਬਿਨਾਂ ਨਾ ਵਜਨ ਘਟਾ ਸਕਦੇ ਹੋ ਤੇ ਨਾ ਹੀ ਆਪਣੇ ਦੁੱਖਾਂ ਦਾ ਛੁਟਕਾਰਾ ਪਾ ਸਕਦੇ ਹੋ। ਜਿੰਨੀ ਵੀ ਤੁਹਾਡੀ ਦਵਾਈ ਬੂਟੀ ਚੱਲਦੀ ਹੈ, ਸਭ ਖਤਮ ਹੋ ਜਾਣੀ ਹੈ। ਸਾਡੀਆਂ ਹੋਈਆਂ ਨੇ, ਲੱਖਾਂ ਦੀਆਂ ਹੋਈਆਂ ਨੇ, ਤਾਂ ਅਸੀਂ ਦਾਅਵਾ ਕਰਦੇ ਹਾਂ। ਕੰਪਨੀ ਨਹੀਂ ਦਾਅਵਾ ਕਰਦੀ ਬਿਮਾਰੀਆਂ ਦਾ, ਪਰ ਜਦੋਂ ਚੱਲਦੇ ਆ ਆਪਣੇ ਆਪ ਹੀ ਪਤਾ ਲੱਗ ਜਾਂਦਾ। ਦਵਾਈਆਂ ਦਵੂਈਆਂ ਸੁੱਟ ਜਾਂਦੇ ਨੇ, ਕਿਤੇ ਚਲੀ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਹੈਗਾ। ਇਸ ਕਰਕੇ ਇਹ ਜ਼ਰੂਰ ਲਵੋ। ਜੇ ਤੁਸੀਂ ਲੈਣੀ ਹੈ ਦਵਾਈ ਤਾਂ ਨੰਬਰ ਪਹਿਲਾਂ ਹੀ ਬੋਲੇ ਤੇ ਹੁਣ ਵੀ ਬੋਲ ਦੇਣਾ, 9464359801 ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਡੀ ਆਈਡੀ ਤੇ ਹੀ ਤੁਹਾਨੂੰ ਇਹ ਦਵਾਈ ਮਿਲੇਗੀ ਤੇ ਆਈਡੀ ਲੱਗਦੀ ਆ, ਆਧਾਰ ਕਾਰਡ, ਪੈਨ ਕਾਰਡ, ਸਾਡੇ ਸੀਨੀਅਰ ਨੇ ਜਿਹੜੇ ਉਹ ਆਈਡੀ ਲਾ ਦਿੰਦੇ ਨੇ ਜੀ। ਆਓ ਇਹ ਇੰਨੇ ਕੁ ਵਿਚਾਰਾਂ ਮੈਂ ਸਾਂਝੇ ਕਰਨੀ ਸੀ, ਕਿਉਂਕਿ ਇਹ ਵਿਚਾਰਾਂ ਤਾਂ ਸਾਂਝੀਆਂ ਕਰੀਆਂ, ਤੁਸੀਂ ਮੇਰੇ ਭਰਾ ਹੋ, ਭੈਣਾਂ ਹੋ। ਮੈਂ ਚਾਹੁੰਦਾ ਵੀ ਇਹ ਸਾਡਾ ਜਿਹੜਾ ਪਰਿਵਾਰ ਹੈ, ਏਕ ਪਿਤਾ ਏਕਸ ਕੇਹਾ ਬਾਰਕ ਤੂੰ ਮੇਰਾ ਗੁਰ ਹਾਈ, ਕਿ ਆਪਾਂ ਸੁਖੀ ਵਸੀਏ, ਕਿਉਂਕਿ ਅਸੀਂ ਇਹ ਚੀਜ਼ ਦੇ ਨਾਲ ਸੁਖੀ ਹੋਏ ਹਾਂ। ਇਹ ਫਲੈਕਸ ਪੀਣ ਦੇ ਨਾਲ ਸਾਰੀ ਅੰਦਰੋਂ ਸਫਾਈ ਹੁੰਦੀ ਹੈ, ਸਾਰੀ ਅੰਦਰੋਂ ਸਫਾਈ, ਗਲਾ ਗੁਲਾ ਵਧੀਆ ਚੱਲਦਾ, ਕਥਾ ਕੀਰਤਨ ਵਧੀਆ ਕਰਦੇ ਆ, ਬਾਣੀ ਵਧੀਆ ਪੜ੍ਹੀ ਜਾਂਦੀ ਆ ਤੇ ਬੜਾ ਚੌਂਕੜਾ ਵਧੀਆ ਲੱਗਦਾ। ਤੇ ਮੈਂ ਕਹਿੰਦਾ ਇਹ ਤਾਂ ਇੱਕ ਚੀਜ਼ ਹੈ ਯਾਰ, ਇਹ ਕਹਿ ਲਈਏ ਵੀ ਇਹ ਤਾਂ ਇੱਕ ਰੱਬ ਨੂੰ ਹੀ ਮਿਲਾਉਣ ਵਾਲੀ ਚੀਜ਼ ਆ। ਲਓ ਇਹ ਫਲੈਕਸ, ਸੇਕ ਲਓ ਤੇ ਆਪਣੀ ਜ਼ਿੰਦਗੀ ਨੂੰ ਤੰਦਰੁਸਤ ਬਣਾਓ, ਮੋਟਾਪਾ ਘਟਾਓ, ਮੋਟਾਪਾ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।